ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ। ਬਹੁਤ ਮੁਸ਼- ਮੁੱਦਤਾਂ ਬਾਅਦ ਕੋਈ ਐਵੇਂ ਦੀ ਖਬਰ ਆਉਂਦੀ ਹੈ ਕਿ ਜਿਹੜੀ ਸ਼ੇਅਰ ਕਰਨ ਲੱਗਿਆ ਖੁਸ਼ੀ ਮਿਲਦੀ ਆ, ਔਰ ਸਾਡਾ ਫਰਜ਼ ਹੈ ਕਿ ਉਹ ਜਿਹੜੀ ਐਵੇਂ ਦੀ ਖੁਸ਼ਖਬਰੀ ਉਹ ਤੁਹਾਡੇ ਨਾਲ, ਜੋ ਐਵੇਂ ਦੀ ਨਿਊਜ਼ ਹੈ ਉਹ ਤੁਹਾਡੇ ਨਾਲ ਸਾਂਝੀ ਕਰੀਏ। ਔਰ ਜੇ ਤੁਸੀਂ ਸਿੱਖ ਹੋ ਤੇ ਤੁਹਾਡਾ ਵੀ ਫਰਜ਼ ਹੈ ਕਿ ਇਹ ਨਿਊਜ਼ ਹਰ ਇੱਕ ਮੋਬਾਈਲ ਤੇ, ਹਰ ਇੱਕ ਸਿੱਖ ਦੇ ਘਰ, ਹਰ ਇੱਕ ਸਿੱਖ ਦੀਆਂ ਅੱਖਾਂ ਦੇ ਸਾਹਮਣੇ ਜਾਵੇ। ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ, ਜੇ ਤੁਸੀਂ ਵੀ ਸਿੱਖ ਹੋ ਤਾਂ ਆਪਣਾ ਫਰਜ਼ ਪਰੂ- ਜ਼ਰੂਰ ਨਿਭਾਇਓ ਜੇ, ਵੀਡੀਓ ਨੂੰ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਾਇਓ ਜੇ, ਕਿਉਂਕਿ ਸਾਰਾ ਪੰਜਾਬ ਖਾਸ ਕਰਕੇ ਸਿੱਖ ਕੌਮ ਤੇ ਐਵੇਂ ਦੇ ਜ਼ੁਲਮ ਹੋਏ ਆ, ਐਵੇਂ ਦੇ ਜ਼ੁਲਮ ਹੋ ਰਹੇ ਆ ਕਿ ਜਿਹੜੇ ਬਰਦਾਸ਼ਤ ਕੋਈ ਆਮ ਨਹੀਂ ਕਰ ਸਕਦਾ ਔਰ ਜਿਨ੍ਹਾਂ ਦੀ ਵਿਆਖਿਆ ਵੀ ਨਹੀਂ ਕੀਤੀ ਜਾ ਸਕਦੀ। ਔਰ ਮੁੱਦਤਾਂ ਬਾਅਦ ਇੱਕ ਚੰਗੀ ਖਬਰ ਨਿਕਲ ਕੇ ਆਈ। ਤੁਹਾਨੂੰ ਪਤਾ ਹੈ ਕਿ ਹਮੇਸ਼ਾ ਸਰਕਾਰ ਔਰ ਪੁਲਿਸ ਇੱਕ ਲਿਸਟ ਬਣਾਉਂਦੀ ਆ, ਬਲੈਕ ਲਿਸਟ ਕਹਿ ਲਓ, RED LIST ਕਹਿ ਲਓ, ਕੁਝ ਵੀ ਬਣਾਉਂਦੀ ਆ ਕਿ ਲੋਕਾਂ ਨੂੰ ਦਬਾਉਣ ਦੇ ਲਈ, ਲੋਕਾਂ ਨੂੰ ਡਰਾਉਣ ਦੇ ਲਈ ਕਾਲੀਆਂ ਸੂਚੀਆਂ ਬਣਾਈਆਂ ਜਾਂਦੀਆਂ ਵਾ। ਪਰ ਪਹਿਲੀ ਵਾਰ ਹੈ ਕਿ ਸਿੱਖਾਂ ਨੇ ਇੱਕ ਲਿਸਟ ਬਣਾਈ ਆ, ਸਿੱਖਾਂ ਨੇ ਇੱਕ ਲਿਸਟ ਬਣਾਈ ਆ, RED LIST ਬਣਾਈ ਆ। ਤੁਹਾਨੂੰ ਇਹ ਸ਼ੇਅਰ ਕਰਨਾ ਹੀ ਚਾਹੀਦਾ। ਇਹ RED LIST ਉਹਨਾਂ ਲੋਕਾਂ ਨੂੰ ਸਕੂਨ ਦੇਵੇਗੀ ਜਿਨ੍ਹਾਂ ਨੇ ਹੁਣ ਤੱਕ ਸੰਘਰਸ਼ ਦੇ ਵਿੱਚ ਆਪਣਿਆਂ ਨੂੰ ਖੋਇਆ, ਜਿਨ੍ਹਾਂ ਨੇ ਪੁਲਿਸ ਦਾ, ਸਰਕਾਰ ਦਾ ਤਸ਼ੱਦਦ ਝੱਲਿਆ, ਜਿਹੜੇ ਸਰਕਾਰ ਦੇ ਖਿਲਾਫ ਬੋਲ ਕੇ ਕੀਮਤਾਂ ਅਦਾ ਕਰ ਚੁੱਕੇ ਆ। ਉਹਨਾਂ ਨੂੰ ਇਹ ਲਿਸਟ ਸਕੂਨ ਦੇਵੇਗੀ, ਇਹ ਲਿਸਟ ਉਹਨਾਂ ਦੇ ਲਈ ਸਹਾਈ ਹੋਵੇਗੀ। ਤਿੰਨ ਸੌ ਲੋਕ ਘੱਟੋ ਘੱਟ ਪੁਲਿਸ ਵਾਲੇ ਔਰ ਜਾਂ ਫਿਰ ਮੁਖਬਰ, ਜਿਨ੍ਹਾਂ ਨੇ ਖਾੜਕੂਵਾਦ ਦੇ ਸਮੇਂ ਤੋਂ ਲੈ ਕੇ ਸਿੱਖ ਕੌਮ ਦਾ ਘਾਣ ਕੀਤਾ ਜਾਂ ਕਰਵਾਇਆ, ਸਿੱਖ ਕੌਮ ਦੇ ਖਿਲਾਫ ਭੁਗਤੇ, ਉਹਨਾਂ ਚੋਂ ਤਿੰਨ ਸੌ ਲੋਕਾਂ ਦੀ ਇੱਕ RED LIST ਤਿਆਰ ਹੋ ਚੁੱਕੀ ਆ। ਬਾਕੀ ਵੀ ਕੋਸ਼ਿਸ਼ ਜਾਰੀ ਹੈ। ਜੇ ਤੁਹਾਡੇ ਕੋਲੇ ਵੀ ਕੋਈ ਐਵੇਂ ਦੇ ਨਾਮ ਹੋਣ ਤਾਂ ਜਾਰੀ ਜ਼ਰੂਰ ਕਰਨਾ, ਦੱਸਣਾ ਜ਼ਰੂਰ, ਸ਼ਾਮਲ ਹੋ ਜਾਣਗੇ। ਇਹ ਲਿਸਟ ਤਿਆਰ ਹੋ ਰਹੀ ਆ, ਇਹ ਤੇ ਇੰਟਰਨੈਸ਼ਨਲ ਕੋਰਟ ਦੇ ਵਿੱਚ ਕੇਸ ਚਲਾਉਣ ਦੀ ਤਿਆਰੀ ਹੋ ਚੁੱਕੀ ਆ, ਕਿਉਂਕਿ ਇਹਨਾਂ ਨੇ ਬਹੁਤ ਤਸ਼ੱਦਦ ਕੀਤੇ ਆ, ਝੂਠੇ ਮੁ- ਪੁਲਿਸ ਮੁਕਾਬਲੇ ਬਣਾਏ ਆ, ਬਹੁਤ ਕੁਝ ਕੀਤਾ ਵਾ। ਇਹਨਾਂ ਤੇ ਇੰਟਰਨੈਸ਼ਨਲ ਕੋਰਟ ਦੇ ਵਿੱਚ ਕੇਸ ਚਲਾਉਣ ਦੀ ਤਿਆਰੀ ਹੋ ਚੁੱਕੀ ਆ, ਜਿੱਥੇ ਜੋ ਵੀ ਫੈਸਲਾ ਹੋਊਗਾ ਜਾਂ ਜੋ ਵੀ ਸਜ਼ਾ ਹੋਊਗੀ ਉਹ ਤਾਂ ਹੋਊਗੀ ਹੀ। ਇਸ ਤੋਂ ਬਾਅਦ ਜਦੋਂ ਸਿੱਖ ਰਾਜ ਆਇਆ ਤੇ ਇਹਨਾਂ ਤੇ ਫਿਰ ਤੋਂ ਸਿੱਖੀ ਸਿਧਾਂਤਾਂ ਦੇ ਨਾਲ, ਖਾਲਸੀ ਰਹੁ ਰੀਤਾਂ ਦੇ ਅਨੁ- ਅਨੁਸਾਰ ਸਜ਼ਾ ਮੁਕੱਰਰ ਵੀ ਕੀਤੀ ਜਾ ਸਕਦੀ ਆ। ਹਾਂ, ਇਹਨਾਂ ਦੇ ਪਰਿਵਾਰਾਂ ਦਾ ਹੋ ਸਕਦਾ ਕੋਈ ਕਸੂਰ ਨਾ ਹੋਵੇ, ਬੱਚਿਆਂ ਦਾ ਕੋਈ ਕਸੂਰ ਨਾ ਹੋਵੇ, ਉਹ ਅਗਰ ਚਾਹੁੰਦੇ ਆ ਤੇ ਉਹ ਸਿੱਖ ਕੌਮ ਤੋਂ ਸਰਵਜਨਕ ਤੌਰ ਤੇ ਮਾਫੀ ਮੰਗ ਸਕਦੇ ਆ ਕਿ ਇਹਨਾਂ ਨੇ ਜੋ ਕੀਤਾ, ਸਾਡਾ ਉਹਨਾਂ ਨਾਲ ਕੋਈ ਲਾਕਾ ਦੇਕਾ ਨਹੀਂ, ਇਹ ਨਾ ਸਾਡੇ ਤੇ ਨਾ ਅਸੀਂ ਇਹਨਾਂ ਦੇ। ਇਹ ਇੱਕ ਚੰਗੀ ਖਬਰ ਸਾਹਮਣੇ ਆਈ ਹੈ। ਇੱਕ ਸਤਲੁਜ ਟੀਵੀ ਵਾਲਾ ਵੀਰ ਵੀ ਬਹੁਤ ਮਿਹਨਤ ਕਰ ਰਿਹਾ ਇਸ ਬਾਰੇ, ਤੁਸੀਂ ਸਤਲੁਜ ਟੀਵੀ ਦੇਖਦੇ ਹੋਵੋਗੇ, ਉਹ ਵੀ ਬਹੁਤ ਮਿਹਨਤ ਕਰ ਰਿਹਾ। ਤੇ ਇਹ ਲਿਸਟ ਤਿਆਰ ਹੋ ਚੁੱਕੀ ਹੈ, ਇੰਟਰਨੈਸ਼ਨਲ ਕੋਰਟ ਦੇ ਵਿੱਚ ਇਹਨਾਂ ਦਾ ਕੇਸ ਚੱਲਣਾ ਵਾ ਔਰ ਇਹਨਾਂ ਨੂੰ ਹਰ ਜਗ੍ਹਾ ਉਹਨਾਂ ਨੇ ਮਿਲਣਾ ਵਾ।
ਇਹ ਆਮ ਸਿੱਖ ਦੇ ਲਈ ਨਹੀਂ ਭਾਵੇਂ, ਪਰ ਉਹਨਾਂ ਲਈ ਸਕੂਨ ਦੇਣ ਵਾਲੀ ਚੀਜ਼ ਹੈ ਜਿਨ੍ਹਾਂ ਨੇ ਆਪਣਿਆਂ ਨੂੰ ਖੋਇਆ ਜਾਂ ਗਵਾਇਆ ਜਾਂ ਤਸ਼ੱਦਦ ਝੱਲੇ ਆ ਪੁਲਿਸ ਦੇ। ਸਾਰੀ ਪੁਲਿਸ ਮਾੜੀ ਨਹੀਂ ਹੁੰਦੀ, ਪਰ ਕੁਝ ਲੋਕ ਆਪਣੇ ਤਰੱਕੀਆਂ ਦੇ ਲਈ, ਆਪਣੇ ਮਫਾਦ ਦੇ ਲਈ, ਆਪਣੇ ਫਾਇਦੇ ਦੇ ਲਈ ਬਹੁਤ ਗਲਤ ਕਰਦੇ ਆ। ਤੁਸੀਂ ਖਾੜਕੂ ਹੋ, ਖਾੜਕੂਆਂ ਨਾਲ ਮੁਕਾਬਲਾ ਕਰਕੇ ਤੁਸੀਂ ਉਹਨਾਂ ਨੂੰ ਮਾਰਤਾ, ਸ਼ਹੀਦ ਕਰਤਾ, ਉਹ ਇੱਕ ਤੁਹਾਡੀ ਬਹਾਦਰੀ ਹੋ ਸਕਦੀ ਹੈ, ਪਰ ਤੁਸੀਂ ਆਮ ਲੋਕਾਂ ਨੂੰ ਫੜ ਫੜ ਕੇ ਜੋ ਕੀਤਾ, ਕਤਲ ਕੀਤਾ ਜਾਂ ਉਹਨਾਂ ਤੋਂ ਬੇਇੰਤਹਾ ਪੈਸੇ ਲੁੱਟੇ, ਉਹਨਾਂ ਦੇ ਘਰ ਬਰਬਾਦ ਕੀਤੇ, ਉਹ ਬਰਦਾਸ਼ਤ ਦੇ ਲਾਇਕ ਨਹੀਂ ਹੈ। ਤੁਸੀਂ ਖਾਲਸਾ ਪੰਥ ਦੇ ਖਿਲਾਫ।